ਜਸ਼ਨ ਮਨਾਉਣੇ ਸ਼ੁਰੂ ਹੋ ਗਏ ਨੇ। ਦੇਖੋ ਕਿ ਰੰਗ ਪਾ ਕੇ ਇੱਕ ਦੂਜੇ ਤੇ ਹੋਲੀ ਵਰਗਾ ਮਾਹੌਲ ਬਣਾਇਆ ਹੋਇਆ। ਬਾਈ ਜੀ, ਐਡਵਾਂਸ ਹੀ ਸ਼ੁਰੂ ਹੋ ਗਏ ਤੁਸੀਂ?
ਹਾਂਜੀ ਹਾਂਜੀ, ਮਸਾਂ 13 ਸਾਲ ਬਾਅਦ
ਹੋਣੀ ਹੈ। ਲੀਡ ਵੱਧਦੀ ਤੁਰੀ ਆ ਰਹੀ ਹੈ, ਜਿਵੇਂ ਜਿਵੇਂ ਅੱਗੇ ਨੂੰ ਚੱਲਾਂਗੇ।
ਤੁਹਾਨੂੰ ਲੱਗਾ ਲੀਡ ਵੱਧ ਗਈ ਤੇ ਜਿੱਤ ਗਏ?
ਜਿੱਤ ਚੁੱਕੇ ਹਾਂ ਜੀ, ਅੱਗੇ ਹੋਰ ਲੀਡ ਵਧਣੀ ਹੈ।
ਗਿੱਦੜਬਾਹੇ ਦੀ ਸੀਟ ਹੈ ਪੱਕੀ Dimpy ਦੀ, ਪੱਕੀ ਸੀਟ ਗਿੱਦੜਬਾਹੇ ਦੀ ਹੈ। ਅੱਜ ਤੋਂ ਬਾਅਦ Dimpy ਇੱਥੋਂ ਕਦੇ ਨਹੀਂ ਹਾਰੂਗਾ, ਪੱਕੀ ਸੀਟ ਗਿੱਦੜਬਾਹੇ ਦੀ।
ਦੇਖੋ ਕਿ ਐਡਵਾਂਸ ਜਿਹੜੀ ਹੈ ਉਹ ਹੋਲੀ ਮਨਾਈ ਜਾ ਰਹੀ ਹੈ। ਸਾਡੇ ਤੇ ਵੀ ਬਹੁਤ ਸਾਰਾ ਰੰਗ ਪੈ ਚੁੱਕਿਆ, ਸਾਡਾ ਕੈਮਰਾ ਵੀ ਰੰਗ ਨਾਲ ਜਿਹੜਾ ਪੂਰਾ ਲੱਥਪੱਥ ਹੋ ਗਿਆ। ਇੱਕ ਵਾਰ ਤਸਵੀਰਾਂ ਦਿਖਾ ਦਿਓ ਕਿ
ਜਿੱਤ ਗਏ, ਜਿੱਤ ਗਏ ਬਈ, ਜਿੱਤ ਗਏ।
ਰੇਲ ਬਣਾਤੀ ਰੇਲ ਐਟੀ ਨਹੀਂ
ਤਿਆਰ ਆ।
ਇਹ ਗਿੱਦੜਬਾਹਾ ਦੇ ਹਲਕੇ ਦਾ ਔਰ ਗਿੱਦੜਬਾਹਾ ਸ਼ਹਿਰ ਦਾ ਬਹੁਤ ਹੀ ਵੱਡਾ ਪਿਆਰ ਮਿਲਿਆ ਹੈ ਢਿੱਲੋਂ ਸਾਹਿਬ ਨੂੰ। ਇੱਥੇ ਸਾਰੇ ਹਲਕੇ ਨੂੰ ਲੱਖ ਲੱਖ ਵਧਾਈਆਂ। Dimpy Dhillon ਜਿੰਦਾਬਾਦ, Dimpy Dhillon, Dimpy Dhillon, Dimpy Dhillon.
ਤਾਂ ਬਿਲਕੁਲ ਵੇਖੋ ਕਿ ਰੰਗ ਲਗਾ ਕੇ ਜਿਹੜੀ ਹੈ ਉਹ ਹੋਲੀ ਦੇ ਰੂਪ ਦੇ ਵਿੱਚ ਇਹ ਜਿਹੜੀ ਜਿੱਤ ਦੀ ਖੁਸ਼ੀ ਮਨਾਈ ਜਾ ਰਹੀ ਹੈ। ਬਿਲਕੁਲ ਸਾਹਮਣੇ ਜਿੱਥੇ ਕਾਊਂਟਿੰਗ ਹੋ ਰਹੀ ਹੈ, ਉਹਦੇ ਬਿਲਕੁਲ ਸਾਹਮਣੇ ਲੋਕ ਪਹੁੰਚੇ ਹੋਏ ਨੇ ਔਰ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਆ। Dimpy Dhillon ਦੀ ਜਿੱਤ ਦਾ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਇਸ ਵੇਲੇ ਐਡਵਾਂਸ ਦੇ ਵਿੱਚ, ਇਹਨੂੰ ਕਹਿ ਸਕਦੇ ਆ ਕਿ ਐਡਵਾਂਸ ਦੇ ਵਿੱਚ ਇਹ ਜਿਹੜੇ ਜਸ਼ਨ ਹੈ ਉਹ ਮਨਾਏ ਜਾ ਰਹੇ ਆ। ਵੱਡੀ ਗਿਣਤੀ 'ਚ ਸਮਰਥਕ ਪਹੁੰਚੇ ਆ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਬੇਸ਼ੱਕ 500 ਮੀਟਰ ਦੇ ਘੇਰੇ ਤੋਂ ਦੂਰ ਜਿਹੜੇ ਆ ਜਸ਼ਨ ਮਨਾਏ ਜਾ ਰਹੇ ਸੀ, ਪਰ ਇੱਥੇ ਲੋਕ ਜਿਹੜੇ ਨੇ ਅੱਗੇ ਪਹੁੰਚ ਚੁੱਕੇ ਨੇ। ਖੁਸ਼ੀ ਹੈ ਜੀ ਐਡਵਾਂਸ 'ਚ?
ਬਹੁਤ ਜ਼ਿਆਦਾ ਖੁਸ਼ੀ ਹੈ। 12 ਸਾਲਾਂ ਬਾਅਦ ਰੰਗ ਖੇਡ ਰਹੇ ਹਾਂ ਔਰ 12 ਸਾਲਾਂ ਬਾਅਦ ਸਾਡਾ ਗਿੱਦੜਬਾਹਾ ਦਾ ਨੁਮਾਇੰਦਾ ਚੁਣ ਕੇ ਆ ਰਿਹਾ। ਹਰਦੀਪ ਸਿੰਘ Dimpy Dhillon.
Dimpy Dhillon ਦੀ ਸ਼ਖਸੀਅਤ ਨੂੰ ਵੋਟਾਂ ਮਿਲੀਆਂ ਮੰਡੀ ਦੇ ਵਿੱਚ, ਇਹਨਾਂ ਦੀ ਸ਼ਰਾਫਤ ਨੂੰ ਤੇ ਇਹਨਾਂ ਦੇ ਨਾਮ ਨੂੰ ਵੋਟਾਂ ਮਿਲੀਆਂ, ਇਮਾਨਦਾਰੀ ਨੂੰ। ਬਹੁਤ ਅੱਛਾ ਸ਼ਖਸ ਹੈ ਅਕਸਰ ਇਹਨਾਂ ਦਾ, ਤੇ ਸਾਨੂੰ ਇੰਨੀ ਖੁਸ਼ੀ ਹੈ ਦੱਸ ਨਹੀਂ ਸਕਦੇ, ਕਿਉਂਕਿ ਅਸੀਂ
ਸਾਰਾ ਗਿੱਦੜਬਾਹਾ ਨੇਕ ਇਨਸਾਨ ਮਿਲ ਰਿਹਾ ਗਿੱਦੜਬਾਹਾ ਨੂੰ। ਪਹਿਲਾਂ ਸਾਰੇ ਲੱਚੇ ਲੁੱਚੇ ਆਏ ਆ, ਜਿੰਨੇ ਵੀ ਆਏ ਆ।
ਸਾਰਾ ਗਿੱਦੜਬਾਹਾ ਪੂਰਾ ਮਜ਼ਾ ਲੈ ਰਿਹਾ। ਗਿੱਦੜਬਾਹੇ ਦਾ ਨੁਮਾਇੰਦਾ ਚੁਣਿਆ ਗਿਆ, ਗਿੱਦੜਬਾਹੇ ਨੂੰ ਬਹੁਤ ਖੁਸ਼ੀ ਹੈ।
ਮਲਾਲ ਹੈਗਾ ਕਿ ਇਸ ਤੋਂ ਪਹਿਲਾਂ ਗਿੱਦੜਬਾਹਾ ਤੋਂ Dimpy ਕਦੇ ਜਿੱਤੇ ਨਹੀਂ, ਦੋ ਵਾਰ ਟਰਾਈ ਸੀ।
ਬਹੁਤ
ਮਲਾਲ ਸੀਗਾ, ਮਲਾਲ ਸੀਗਾ। ਬਾਹਰਲੇ ਬੰਦੇ ਨੇ ਜਿਤਾਇਆ 12 ਸਾਲ, ਪਰ ਸਾਡੀ ਕੋਈ ਬਾਤ ਨਹੀਂ। ਬੰਦਾ 12 ਸਾਲ ਹਾਰ ਕੇ ਵੀ ਸਾਡੇ ਵਿੱਚ ਰਿਹਾ। ਅੱਜ ਅਸੀਂ ਖੁਸ਼ੀਆਂ, ਸਾਡੇ ਸ਼ਹਿਰ ਦਾ ਬੰਦਾ, ਸਾਡਾ ਭਰਾ, ਸਾਡਾ ਚਾਚਾ ਤਾਇਆ ਜਿੱਤਿਆ ਹਰਦੀਪ ਸਿੰਘ Dimpy Dhillon ਨੇ, ਸਾਰਾ ਗਿੱਦੜਬਾਹਾ ਜਿੱਤਿਆ।
ਦੁੱਖ ਸੁੱਖ ਚ ਕੰਮ ਆਉਣ ਵਾਲਾ ਬੰਦਾ ਹੈ। ਹਰ ਚੀਜ਼ ਦਾ, ਹਰ ਵੇਲੇ ਲੋਕਾਂ ਦਾ ਦੁੱਖ ਸੁੱਖ ਤੇ ਹਰ ਵੇਲੇ ਜਾਂਦਾ ਰਿਹਾ ਹੈ।
ਤਾਂ ਇਧਰ ਦੇਖੋ ਕਿ ਵੱਡੇ ਅਫਸਰਾਨ ਜਿਹੜੇ ਹੈਗੇ ਨੇ ਪੰਜਾਬ ਪੁਲਿਸ ਦੇ, ਉਹਨਾਂ ਨਾਲ ਮਿਲ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ
ਬਹੁਤ ਹੀ ਵਧੀਆ, ਗਿੱਦੜਬਾਹਾ ਦਾ ਪ੍ਰਸ਼ਾਸਨ ਬਹੁਤ ਹੀ ਵਧੀਆ ਹੈ।
ਤਾਂ ਦੇਖੋ ਹੱਥਾਂ ਦੇ ਵਿੱਚ ਝੰਡੇ ਔਰ ਰੰਗ ਲਾ ਲਾ ਕੇ ਜਿਹੜਾ ਹੈ ਉਹ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਇਸ ਵੇਲੇ ਸਮਰਥਕ ਪਹੁੰਚੇ ਔਰ ਉਹਨਾਂ ਨੇ ਆਪਣੀ ਖੁਸ਼ੀ ਦਾ, ਹਾਂ ਆਹ ਦੇਖੋ ਬਾਈ ਕਹਿੰਦਾ ਵੀਡੀਓ ਬਣਾਓ ਯਾਰ ਬਾਈ ਦੀ, ਨਾਰਾ ਲਾ ਦੇ ਕੋਈ।
ਭੱਜ ਚੱਲੀਏ। ਨਹੀਂ ਨਹੀਂ, ਜਿੱਤ ਗਿਆ। ਰਾਜਾ ਕੇ ਰਾਣੀ ਨੂੰ ਭੱਜ ਚੱਲੀਏ ਲੁਧਿਆਣੇ ਨੂੰ, ਰਾਜਾ ਕੇ ਰਾਣੀ ਨੂੰ ਭੱਜ ਚੱਲੀਏ ਲੁਧਿਆਣੇ ਨੂੰ।
ਇਹ ਆਪੋ ਆਪਣੀ ਖੁਸ਼ੀ ਦਾ ਇਜ਼ਹਾਰ ਜਿਹੜਾ ਵੱਖ-ਵੱਖ ਲੋਕਾਂ ਵੱਲੋਂ ਕੀਤਾ ਜਾ ਰਿਹਾ। ਇਹ ਆਮ ਆਦਮੀ ਪਾਰਟੀ ਦੇ ਸਮਰਥਕ ਹੈ।